ਆਹ ਦਰਵਾਜ਼ਾ ਦੇਖਿਓ, ਓਹੋ, ਇਧਰੋਂ ਦਿਖਾਈ ਦਰਵਾਜ਼ਾ ਆ ਰਿਹਾ ਸੀ ਵੀਰੇ, ਇੱਕ ਗੱਠ ਚੌੜਾ ਦਰਵਾਜ਼ਾ ਇਹ ਕਿਲੇ ਨੂੰ। ਹਾਂ ਦੇਖੋ, ਹਜੇ ਵੀ ਪੂਰਾ ਫਰਕ ਕਰਦਾ, ਆਵਾਜ਼ ਨਹੀਂ ਪੂਰਾ, ਚੂੰ ਚਾਂ ਦੀ ਆਵਾਜ਼ ਕੁਛ ਨਹੀਂ ਆਉਂਦੀ। ਲੈ ਹਾਂ, ਕੋਈ ਆਈ ਆਵਾਜ਼ ਤੁਹਾਨੂੰ? ਮਤਲਬ ਇੰਨਾ ਭਾਰਾ ਗੇਟ ਇੱਧਰਲੇ ਪਾਸੇ ਵੀ ਆਹ, ਤੇ ਤਾਂ ਦੇਵਦਾਰ ਲੱਕੜੀ ਦੀ ਛੱਤ ਜਿਹਨੂੰ ਕੋਈ ਕੁਛ ਨਹੀਂ ਹੋਇਆ, ਖਰਾਬ ਨਹੀਂ ਹੋਈ, ਉਵੇਂ ਪਈ ਆ ਛੱਤ। ਯਾਨੀ ਅਸੀਂ ਅੱਜ ਵੀ ਉੱਤੇ ਖੜ ਕੇ ਦੇਖੀਏ ਤਾਂ ਸਾਰਾ ਸ਼੍ਰੀਨਗਰ ਇੱਥੋਂ ਦਿਸਦਾ ਵਾ। ਇੱਧਰਲੇ ਪਾਸੇ ਆ ਮੰਦਿਰ ਹੋ ਗਿਆ ਤੇ ਨਾਲ ਵਾਲੇ ਪਾਸੇ ਨਿਸ਼ਾਨ ਸਾਹਿਬ ਝੂਲ ਰਹੇ ਤੁਹਾਨੂੰ ਦਿਖਾਈ ਦੇਣਗੇ। ਇਹ ਗੁਰਦੁਆਰਾ ਸਾਹਿਬ ਆ। guru nanak sahib ji 1517 ਈਸਵੀ ਦੇ ਵਿੱਚ ਇੱਥੇ ਆਏ ਸੀ ਆਪਣੀ ਤੀਸਰੀ ਉਦਾਸੀ ਦੇ ਵੇਲੇ। ਜਿਹੜਾ ਗੁਰਦੁਆਰਾ ਸਾਹਿਬ ਦਾ ਮੁੱਢਲਾ ਨਿਰਮਾਣ ਸੀਗਾ 1616 ਈਸਵੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕੀਤਾ ਸੀ। ਆਹ ਦੇਖੋ ਲੱਕੜ, ਇਹ ਲੱਕੜ ਦੀਆਂ ਦੇਵਦਾਰ ਦੀਆਂ ਹੀ ਸੀਗੀਆਂ ਇਹ। ਇੱਥੋਂ ਆ ਗਏ, ਇੱਥੋਂ ਮਤਲਬ ਲੈ ਕੇ ਸਾਰੀ ਨਿਗਰਾਨੀ ਰੱਖੀ ਜਾਂਦੀ ਸੀ ਸ਼ਹਿਰ ਦੀ। ਇੱਥੋਂ ਸਾਰਾ ਸ਼ਹਿਰ ਤੁਹਾਨੂੰ ਦਿਸੂਗਾ, ਸਾਰਾ ਨਜ਼ਰ ਆਊਗਾ। ਬਾਜ, ਹਾਏ ਬਾਜ ਉੱਡਦੇ ਹੋਏ ਫਿਰਦੇ ਇੱਥੇ ਦੱਸਣਗੇ, ਚੀਲਾਂ ਵਗੈਰਾ। ਇੱਥੋਂ ਸਿਕਿਉਰਿਟੀ ਗਾਰਡ ਖੜੇ ਹੁੰਦੇ ਸੀਗੇ। ਆਹ ਸਾਰੇ ਕਮਰੇ ਸੀਗੇ ਜਿੱਥੇ ਹੁਣ ਘਾਹ ਫੂਸ ਉੱਗ ਚੁੱਕਿਆ ਹਨਾ। ਤੇ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਉੱਤੇ ਪਹਾੜਾਂ ਤੇ ਨਾ ਕਿਲ੍ਹਾ ਬਣਿਆ ਹੋਇਆ ਵਾ, hari Parbat Fort ਕਹਿੰਦੇ ਆ, ਹਰੀ ਪਰਬਤ ਕਿਲ੍ਹਾ। ਉਸ ਪਰਬਤ ਤੇ ਚੱਲੇ ਆ। ਇਸ ਨੂੰ ਮੈਂ ਦੱਸ ਦਿਆਂ ਕਿਲ੍ਹਾ ਅਕਬਰ ਨੇ ਬਣਾਇਆ ਸੀਗਾ ਤੇ ਤਕਰੀਬਨ ਉਦੋਂ ਬਾਅਦ 'ਚ 1808 ਚ ਪੂਰਾ ਹੋਇਆ ਸੀ। ਤੇ ਵੱਡੀ ਗੱਲ ਤੁਹਾਨੂੰ ਇਹ ਦੱਸਦੇ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਤੀਸਰੀ ਉਦਾਸੀ ਵੇਲੇ 1517 ਦੇ ਇਰਦ ਗਿਰਦ ਇਸ ਥਾਂ ਤੇ ਪਹੁੰਚੇ ਸੀ। ਪਹਿਲਾਂ ਸ਼ੰਕਰਾਚਾਰੀਆ ਵਾਲਾ ਜਿੱਥੇ ਮੰਦਿਰ ਬਣਿਆ ਪੁਰਾਣਾ, ਉਸ ਥਾਂ ਤੇ ਗਏ, ਉਸ ਤੋਂ ਬਾਅਦ ਇੱਥੇ ਆਏ। ਇਹ ਗੁਰਦੁਆਰਾ ਸਾਹਿਬ ਵੀ ਇੱਥੇ ਹੈਗਾ ਵਾ। ਤੁਹਾਨੂੰ ਮੈਂ ਦੱਸਦੇ ਕਿਲ੍ਹਾ ਬਾਅਦ ਦੇ ਵਿੱਚ ਬਣਿਆ, ਗੁਰੂ ਨਾਨਕ ਸਾਹਿਬ ਪਹਿਲਾਂ ਆ ਗਏ ਸੀ। ਮਤਲਬ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਸੀ। ਇੱਥੇ ਗੁਰਦੁਆਰਾ ਸਾਹਿਬ ਵੀ ਅੰਦਰ ਬਣਿਆ, ਆਪਾਂ ਜਾ ਕੇ ਦੇਖਦੇ ਹਾਂ। ਤੇ ਤੁਹਾਨੂੰ ਮੈਂ ਦੱਸਦੇ 1808 'ਚ ਪੂਰਾ ਹੋਇਆ ਸੀਗਾ। ਅਕਬਰ ਦੇ ਵੇਲੇ ਅਤਾ ਮੁਹੰਮਦ ਖਾਂ ਦੇ ਮਦਦ ਨੇ ਤੇ ਨਿਰਮਾਣ ਕਰਾਇਆ ਸੀ। ਸ਼ਾਹ ਸ਼ੁਜਾ ਉਦੋਂ ਗਵਰਨਰ ਹੁੰਦਾ ਸੀਗਾ ਇੱਥੋਂ ਦਾ, ਇਸ ਏਰੀਏ ਦਾ। ਅਸੀਂ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਆ। ਵਾਦੀਆਂ ਦੇ ਵਿੱਚ ਆਪਾਂ ਤਾਂ ਚੜ੍ਹ ਰਹੇ ਹਾਂ। ਗਰਮੀ ਹੋ ਚੁੱਕੀ ਆ, ਦੂਰ ਪਹਾੜਾਂ ਤੇ ਬਰਫ਼ ਨਜ਼ਰ ਪੈਂਦੀ ਆ, ਪਰ ਫਿਰ ਵੀ ਕਾਫੀ ਆ, ਮਤਲਬ ਗਰਮੀ ਮਹਿਸੂਸ ਹੋ ਰਹੀ ਆ। ਇੱਕ ਮੈਂ ਤੁਹਾਨੂੰ ਖਾਸ ਗੱਲ ਦੱਸ ਦਿਆਂ, ਬੰਦਾ ਇੱਥੇ ਸ਼੍ਰੀਨਗਰ 'ਚ ਆਉਣ ਵੇਲੇ ਨਹੀਂ ਥੱਕਦਾ ਜਿੰਨਾ ਸ਼੍ਰੀਨਗਰ ਇਕੱਲਾ ਥਕਾ ਦਿੰਦਾ। ਟ੍ਰੈਫਿਕ ਬਹੁਤ ਜ਼ਿਆਦਾ ਆ। ਖੂਬਸੂਰਤੀ 'ਚ ਕੋਈ ਕਮੀ ਨਹੀਂ, ਮਤਲਬ ਲੋਕਾਂ ਦੇ ਮਾਹੌਲ 'ਚ ਕੋਈ ਕਮੀ ਨਹੀਂ, ਬਹੁਤ ਵਧੀਆ ਮਾਹੌਲ ਆ, ਪਰ ਟ੍ਰੈਫਿਕ ਬੰਦੇ ਨੂੰ ਥਕਾ ਦਿੰਦਾ। ਮਤਲਬ ਇੰਨਾ ਲੰਮੇ ਲੰਮੇ ਜਾਮ ਲੱਗਦੇ ਆ। hari Parbat Fort ਵੱਲ ਚੱਲਦੇ ਆ। ਹਰੀ ਪਰਬਤ ਨਾਂ ਕਿਵੇਂ ਪਿਆ ਇਹ ਵੀ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਇਦੋਂ ਪਹਿਲਾਂ ਚੈਕਿੰਗ ਹੁੰਦੀ ਹੈ, BSF ਵਾਲੇ ਚੈਕਿੰਗ ਕਰਦੇ ਆ, ਫਿਰ ਅੱਗੇ ਅਲਾਉ ਕਰਦੇ ਆ। ਆਧਾਰ ਕਾਰਡ ਵਗੈਰਾ ਤੁਹਾਡੇ ਕੋਲ ਹੋਣਾ ਚਾਹੀਦਾ। ਆਓ ਚੱਲੀਏ ਅੰਦਰ ਕਿਲੇ ਵੱਲ। ਤਿੱਖੜ ਦੁਪਹਿਰੇ ਵਾਹਵਾ ਚੜ੍ਹਾਈ ਚੜ੍ਹਨ ਤੋਂ ਬਾਅਦ ਖੈਰ ਸਾਨੂੰ ਕਿਲੇ ਦਾ ਗੇਟ ਦੱਸਣਾ ਸ਼ੁਰੂ ਹੋ ਗਿਆ। ਆਓ ਚੱਲ ਗਏ। ਆ ਫੁੱਲ ਪਤਾ ਨਹੀਂ ਕਾਹਦੇ ਆ, ਇੱਥੇ ਮੈਂ ਦੇਖਿਆ ਕਸ਼ਮੀਰ 'ਚ ਬਹੁਤ ਵੱਖਰੀ ਵੱਖਰੀ ਤਰ੍ਹਾਂ ਦੇ ਫੁੱਲ ਦੇਖਣ ਨੂੰ ਮਿਲੇ ਸਾਨੂੰ। ਬਹੁਤ ਤਕੜਾ ਕਿਲ੍ਹਾ ਸੀਗਾ। ਸ਼ਾਮ ਇਹ ਕਿਲ੍ਹੇ ਜਾਣੀ ਕਿ ਦਸ ਗੁਰੂ ਨਾਨਕ ਸਾਹਿਬ ਜੋ ਆਏ ਸੀ ਨਾ, ਕੋਈ ਫਿਰ ਉਹ ਦਿਖਾਈਓ, ਐਂਟਰੀ ਦਿਖਾਇਓ ਕਿੱਡੀ ਸੋਹਣੀ ਆ, ਪੁਰਾਣੇ ਦਰਵਾਜ਼ੇ। ਗੁਰੂ ਨਾਨਕ ਸਾਹਿਬ ਜਦੋਂ ਆਏ ਸੀ ਉਦੋਂ ਇੱਥੇ ਸ਼ਾਸਨ ਪਤਾ ਕਿਹਦਾ ਸੀਗਾ? ਤੀਜੀ ਉਦਾਸੀ ਦੇ ਵੇਲੇ ਜੈਨ ਉਲ ਆਬਦੀਨ ਹੋਏ ਨੇ ਬਡਸ਼ਾਹ ਜਿਹਨਾਂ ਨੂੰ ਕਹਿੰਦੇ ਸੀ, ਉਹਨਾਂ ਦਾ ਪੋਤਾ ਮੁਹੰਮਦ ਸ਼ਾਹ ਦੇ ਰਾਜਕਾਲ ਸਮੇਂ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਏ ਸੀ। ਹਾਓ ਹੋ ਸਕਦਾ ਉਦੋਂ ਪਹਿਲਾਂ ਵੀ ਕਿਲ੍ਹੇ ਦੇ ਨਿਸ਼ਾਨ ਹੋਣ। ਆ ਐਂਟਰੀ ਕਰ ਚੁੱਕੇ ਆ ਕਿਲ੍ਹੇ ਦੇ ਵਿੱਚ। ਆ ਕਿੱਲ ਮੋਟੇ ਮੋਟੇ ਵੀ ਕਿਸੇ ਵੀ ਤਰੀਕੇ ਨਾਲ ਕੋਈ ਹਾਥੀ ਦੇ ਨਾਲ ਮੱਥਾ ਲਾ ਕੇ ਨਾ ਤੋੜਿਆ ਜਾਵੇ, ਕਿਸੇ ਮਤਲਬ ਕੋਈ ਭਾਰੀ ਨਾਲ ਕਿਲ੍ਹਾ ਦਾ ਗੇਟ ਤੋੜਿਆ ਨਾ ਜਾ ਸਕੇ। ਇਸੇ ਤਰੀਕੇ ਦੇ ਨਾਲ ਇਹ ਕਿੱਲ ਲੱਗੇ ਹੋਏ ਸੀਗੇ। ਲੱਕੜ ਦੇਵਦਾਰ ਦੀ ਵਰਤੀ ਗਈ ਆ, ਤਾਂਹੀਓ ਸਦੀਆਂ ਹੋਣ ਤੋਂ ਬਾਅਦ ਵੀ ਇਹ ਖਰਾਬ ਨਹੀਂ ਹੋਈ। ਇੱਕ ਗੇਟ ਪਾਰ ਕੀਤਾ ਸੀ, ਮੈਂ ਕਿਹਾ ਵੀ ਲੈ ਆ ਗਏ ਕਿਲ੍ਹੇ ਦੇ ਵਿੱਚ, ਪਰ ਕਿਲ੍ਹਾ ਹਜੇ ਬਹੁਤ ਦੂਰ ਆ। ਗੇਟ ਇੱਕ ਹੋਰ ਆ ਗਿਆ, ਬਹੁਤ ਪੌੜੀਆਂ ਚੜ੍ਹ ਕੇ ਆਏ ਆ। ਉਦੋਂ ਬਿਨਾਂ ਇੱਕ ਹੋਰ ਮਜ਼ਬੂਤ ਗੇਟ ਆ ਗਿਆ। ਇਹਦੇ ਉੱਤੇ ਦੇਖੋ ਸਿਕਿਉਰਿਟੀ ਵਾਸਤੇ ਰਫਲਾਂ ਪਾ ਕੇ, ਮਤਲਬ ਦੁਸ਼ਮਣ ਨੂੰ ਰੋਕਣ ਲਈ ਆਹ ਗੇਟ ਸੀ। ਆਹ ਦੇਖੋ ਰੈਪਟਾਂ ਦੇ ਨਾਲ ਤਿਆਰ ਕੀਤਾ ਗਿਆ। ਆਹ ਕਿੱਲ ਆ ਅੰਦਰਲੇ ਪਾਸੇ ਲਾਏ ਗਏ ਠੋਸ, ਤੇ ਅੱਜ ਵੀ ਹਿੱਲ ਨਹੀਂ ਰਿਹਾ। ਕਮਾਲ ਦਾ ਕੰਮ ਹੋਇਆ ਸੀ ਉਹਨਾਂ ਵੇਲਿਆਂ ਦੇ ਵਿੱਚ। ਅਕਬਰ ਨੇ ਸ਼ੁਰੂ ਕੀਤਾ ਸੀ ਇਸ ਕਿਲ੍ਹੇ ਦਾ ਨਿਰਮਾਣ। ਤੇ ਆਓ ਇੱਧਰਲੇ ਪਾਸੇ ਚੱਲ ਗਏ ਤਾਂ ਇੱਧਰਲੇ ਪਾਸੇ ਇੱਕ ਹੋਰ ਗੇਟ ਆ ਗਿਆ ਆਹ ਕਿਲ੍ਹੇ ਦਾ। ਤੀਜਾ ਗੇਟ ਪਾਰ ਕੀਤਾ ਵਾ। ਤੀਜਾ ਗੇਟ ਪਾਰ ਕਰਕੇ ਆਹ ਨਿੱਕੀਆਂ ਬਾਰੀਆਂ ਹੁੰਦੀਆਂ ਸੀ ਆਉਣ ਜਾਣ ਨੂੰ। ਆ ਵੀ ਕਿੱਲ ਇੱਥੇ ਬਹੁਤ, ਮਤਲਬ ਕਿਲ੍ਹੇ ਦਾ ਕਬਜ਼ਾ ਕਰਨਾ ਬਹੁਤ ਔਖਾ ਕੰਮ ਸੀ। ਆਓ ਇੱਧਰਲੇ ਪਾਸੇ, ਇਸ ਕਿਲ੍ਹੇ ਵਿੱਚ ਗੁਰਦੁਆਰਾ ਸਾਹਿਬ ਵੀ ਆ, ਮਸਜਿਦ ਵੀ ਆ, ਮੰਦਿਰ ਵੀ ਆ। ਕਮਾਲ ਦੀ ਗੱਲਬਾਤ ਆ। ਆਹ ਏਰੀਏ ਦੇ ਵਿੱਚ ਇੱਧਰ ਮਸਜਿਦ ਆ ਜੂਗੀ, ਆਹ ਮਸਜਿਦ ਬਣੀ ਹੋਈ ਆ ਦੇਖੋ ਇੱਧਰਲੇ ਪਾਸੇ। ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਵੀ ਹੋਊਗਾ ਲਾਜ਼ਮੀ। ਤੇ ਆਹ ਵਾਚ ਟਾਵਰ, ਆਹ ਵਾਚ ਟਾਵਰ, ਇਸ ਤੇ ਖੜ੍ਹ ਕੇ ਨਿਗਰਾਨੀ ਰੱਖੀ ਜਾਂਦੀ ਸੀ। ਅੱਜ ਵੀ ਉੱਤੇ ਖੜ੍ਹ ਕੇ ਦੇਖੀਏ ਤਾਂ ਸਾਰਾ ਸ਼੍ਰੀਨਗਰ ਇੱਥੋਂ ਦਿਸਦਾ ਵਾ। ਇਹਨਾਂ ਨੂੰ ਵਾਚ ਟਾਵਰ ਕਹਿੰਦੇ, ਨਿਗਰਾਨੀ ਵਾਸਤੇ ਬਣੇ ਹੋਏ ਇੱਕ ਪਿੱਲਰ ਕਹਿ ਸਕਦਾ, ਥੰਮਲੇ ਕਹਿ ਸਕਦੇ ਹਾਂ ਹਨਾ। ਟਾਵਰ ਮਤਲਬ ਇੱਕ ਮਨਾਰਾ ਬਣਿਆ ਹੋਇਆ ਵਾ। ਆਓ ਇੱਧਰਲੇ ਪਾਸੇ ਚੱਲ ਗਏ। ਆਓ, ਬਹੁਤ ਵਿਸ਼ਾਲ ਕਿਲ੍ਹਾ ਯਾਰ, hari Parbat Fort. ਹਰੀ ਹਰੀ ਸ਼ਬਦ ਕਿੱਥੋਂ ਮਿਲਿਆ? ਇਹ ਇੱਕ ਚਿੜੀ ਹੁੰਦੀ ਸੀ ਪੰਛੀ, ਉਹਦੇ ਨਾਂ ਤੇ ਆਧਾਰ ਤੇ ਬਣਿਆ ਸੀ। ਆਹ ਦੇਖਿਓ, ਹਾਂ ਆ ਚੁੱਕੇ ਆ। ਆ ਤਾਂ ਦੇਖੋ ਤਾਂ ਆ ਕੁਛ ਲਿਖਿਆ ਹੋਇਆ ਵਾ, ਕਿਸ ਭਾਸ਼ਾ 'ਚ ਲਿਖਿਆ ਆਪਾਂ ਨੂੰ ਸਮਝ ਨਹੀਂ ਆ ਰਹੀ। ਤੇ ਪਰ ਆਹ ਦਰਵਾਜ਼ਾ ਦੇਖਿਓ, ਓਹੋ, ਇਧਰੋਂ ਦਿਖਾਈ ਦਰਵਾਜ਼ਾ ਆ ਰਿਹਾ ਸੀ ਵੀਰੇ, ਇੱਕ ਗੱਠ ਚੌੜਾ ਦਰਵਾਜ਼ਾ ਇਹ ਕਿਲੇ ਨੂੰ। ਹਾਂ ਦੇਖੋ, ਹਜੇ ਵੀ ਪੂਰਾ ਫਰਕ ਕਰਦਾ, ਆਵਾਜ਼ ਨਹੀਂ ਪੂਰਾ ਚੂੰ ਚਾਂ ਦੀ ਆਵਾਜ਼ ਕੁਛ ਨਹੀਂ ਆਉਂਦੀ। ਲੈ ਹਾਂ, ਕੋਈ ਆਈ ਆਵਾਜ਼ ਤੁਹਾਨੂੰ? ਮਤਲਬ ਇੰਨਾ ਭਾਰਾ ਗੇਟ ਇੱਧਰਲੇ ਪਾਸੇ ਵੀ ਆਹ, ਤੇ ਤਾਂ ਦੇਵਦਾਰ ਲੱਕੜੀ ਦੀ ਛੱਤ ਜਿਹਨੂੰ ਕੋਈ ਕੁਛ ਨਹੀਂ ਹੋਇਆ, ਖਰਾਬ ਨਹੀਂ ਹੋਈ, ਉਵੇਂ ਪਈ ਆ ਛੱਤ। ਮੈਨੂੰ ਲੱਗਦਾ ਆਪਾਂ ਗੁਰਦੁਆਰਾ ਸਾਹਿਬ ਵਾਲੇ ਪੋਰਸ਼ਨ ਚ ਆ ਕੇ ਇੱਥੋਂ ਰੁਮਾਲ ਆਪਾਂ ਲੈ ਲਾਂਗੇ। ਹਾਂ, ਇੱਧਰਲੇ ਪਾਸੇ ਚੱਲਦੇ, ਗੁਰਦੁਆਰਾ ਸਾਹਿਬ ਦਾ ਨਿਸ਼ਾਨ ਲੱਗਿਆ ਹੋਇਆ ਵਾ, ਇੱਧਰ ਚੱਲਦੇ ਆ। ਇੱਧਰ ਰੁਮਾਲ ਬੰਨ੍ਹ ਲਿਆ ਆਪਾਂ, ਹੁਣ ਗੁਰਦੁਆਰਾ ਸਾਹਿਬ ਵੱਲ ਚੱਲੇ ਆ। ਹਾਂ, ਉਹ ਉੱਧਰਲੇ ਪਾਸੇ ਕਿਲੇ ਦੇ ਵਿੱਚ ਹੀ ਬਣਿਆ ਹੋਇਆ ਤੇ ਆ ਇੱਧਰ ਬੰਦ ਕੀਤਾ ਹੋਇਆ ਵਾ, ਤਾਂ ਵੀ ਜਾ ਸਕਦੇ ਹੋਵਾਂਗੇ, ਪਰ ਇਹ ਪੌੜੀਆਂ ਵਗੈਰਾ ਇਸ ਵਕਤ ਦੱਸ ਰਹੇ ਆ। ਨਾਲ ਹੀ ਕਾਲੀ ਮਾਤਾ ਮੰਦਿਰ ਤੇ ਗੁਰਦੁਆਰਾ ਸਾਹਿਬ, ਦੋ ਚੀਜ਼ਾਂ ਇੱਥੇ ਮਿਲ ਜਾਣਗੀਆਂ। ਕਮਾਲ ਹੀ। ਇੱਧਰਲੇ ਪਾਸੇ ਆਜੋ ਚੱਲੀਏ ਦਰਸ਼ਕੋ, ਇੱਧਰਲੇ ਪਾਸੇ ਆ ਮੰਦਿਰ ਹੋ ਗਿਆ ਤੇ ਨਾਲ ਵਾਲੇ ਪਾਸੇ ਨਿਸ਼ਾਨ ਸਾਹਿਬ ਝੂਲ ਰਹੇ ਤੁਹਾਨੂੰ ਦਿਖਾਈ ਦੇਣਗੇ। ਇਹ ਗੁਰਦੁਆਰਾ ਸਾਹਿਬ ਆ। guru nanak sahib ji 1517 ਈਸਵੀ ਦੇ ਵਿੱਚ ਇੱਥੇ ਆਏ ਸੀ ਆਪਣੀ ਤੀਸਰੀ ਉਦਾਸੀ ਦੇ ਵੇਲੇ। ਜਿਹੜਾ ਗੁਰਦੁਆਰਾ ਸਾਹਿਬ ਦਾ ਮੁੱਢਲਾ ਨਿਰਮਾਣ ਸੀਗਾ 1616 ਈਸਵੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕੀਤਾ ਸੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਭਾਗ ਭਰੀ ਦੀ ਬੇਨਤੀ ਤੇ ਇੱਥੇ ਪਹੁੰਚੇ ਸੀਗੇ ਤੇ ਉਸ ਸਮੇਂ ਜਹਾਂਗੀਰ ਬਾਦਸ਼ਾਹ ਵੀ ਗੁਰੂ ਛੇਵੇਂ ਪਾਤਸ਼ਾਹ ਜੀ ਦੇ ਨਾਲ ਸਨ ਉਸ ਵਕਤ, ਕਿਉਂਕਿ ਇਹਨਾਂ ਦੀ ਦੋਨਾਂ ਦੀ ਕਾਫੀ ਲਿਹਾਜ਼ ਪੈ ਗਈ ਸੀ। ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਿਹਾ ਉਦੋਂ ਬਾਅਦ 'ਚ ਹੋ ਆਏ ਸੀਗੇ, ਤਾਂ ਇੱਥੇ ਇਸ ਥਾਂ ਦੇ ਉੱਤੇ ਆਏ ਸੀ। ਇੱਥੇ guru hargobind sahib ji ਨੇ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਸੀ, ਹੈ ਨਾ। ਉਦੋਂ ਬਾਅਦ 'ਚ ਫਿਰ ਵੀ ਢਾਹ ਗੁਰਦੁਆਰੇ ਦੀ ਇਮਾਰਤ ਡਿੱਗ ਪਈ ਸੀ। ਉਦੋਂ ਬਾਅਦ 'ਚ ਸਿੱਖ ਰਾਜ ਦੇ ਵੇਲੇ ਬਹੁਤ ਸਾਰੇ ਕਸ਼ਮੀਰ ਏਰੀਏ ਦੇ ਵਿੱਚ ਹਰੀ ਸਿੰਘ ਨਲੂਆ ਜੀ ਨੇ ਗੁਰਦੁਆਰਾ ਸਾਹਿਬ ਦੀ ਦੁਬਾਰੇ ਨਿਰਮਾਣ ਕਰਵਾਏ ਸੀ, ਹੈ ਨਾ। ਸਥਾਨ ਲੱਭ ਲੱਭ ਕੇ ਆ ਪਾਕ ਪਵਿੱਤਰ ਸਥਾਨ ਨਾਲ ਮੰਦਿਰ ਤੇ ਮਸਜਿਦ ਆਪਾਂ ਪਹਿਲਾਂ ਦੇਖ ਆਏ ਸੀ ਨਾ। ਕੰਧ ਹੀ ਸਾਂਝੀ ਆ, ਇੱਕ ਵੱਖਰੀ ਮਿਸਾਲ ਆ ਵੀ ਇੱਕ ਮੰਦਿਰ ਤੇ ਗੁਰਦੁਆਰਾ ਦੋਨਾਂ ਦੀ ਕੰਧ ਸਾਂਝੀ ਆ, ਹਨਾ। ਇੱਕ ਪਾਸੇ ਹਿੰਦੂ ਭਾਈਚਾਰੇ ਦੇ ਮਤਲਬ ਕਹਿ ਸਕਦੇ ਹਾਂ ਕਿ ਝੰਡੇ ਤੇ ਇੱਕ ਪਾਸੇ ਨਿਸ਼ਾਨ ਸਾਹਿਬ, ਤੇ ਕਿਸੇ ਨੂੰ ਕੋਈ ਵਿਤਕਰਾ ਨਹੀਂ ਗਾ, ਮੌਜ ਨਾਲ, ਹਨਾ। ਆ ਇੱਧਰਲੇ ਪਾਸੇ ਉੱਤੇ ਕਾਫੀ ਰਿਹਾਇਸ਼ੀ ਕਮਰੇ ਸੀਗੇ, ਮਤਲਬ ਇਹਨਾਂ ਉੱਤੇ ਵਿੱਚ ਰਹਿ ਸਕਦੇ ਹੁੰਦੇ ਸੀ। ਦੂਜੇ ਵਿੱਚ ਆਪਾਂ ਵਾਚ ਟਾਵਰ ਦੇਖਣ ਵੀ ਚੱਲਾਂਗੇ। ਹੁਣ ਨਾ ਕਿਲੇ ਦੇ ਨਾਲ ਨਾਲ ਉੱਪਰ ਚੱਲਦੇ ਜਾਂਦੇ ਹਾਂ, ਆਪਾਂ ਉੱਪਰਲੇ ਪਾਸੇ ਚੱਲਾਂਗੇ। ਇੱਧਰ ਪਾਸ ਚੱਲੇ ਹਰੀ fort ਦੇ ਵਿੱਚ ਆਪਾਂ। ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਇੱਕ ਪੰਛੀ ਹੁੰਦਾ ਸੀਗਾ ਜਿਹਦੇ ਕਰਕੇ ਦਾ ਇੱਕ ਹਾਰੀ ਨਾਂ ਦਾ ਪੰਛੀ ਚਿੜੀ ਹੁੰਦੀ ਸੀ, ਜਿਹੜੀ ਸਿਰਫ ਸ਼ਿਕਾਰ ਕਰਦੀ ਸੀ ਮੱਛੀਆਂ ਦਾ ਹੀ, ਮੱਛੀਆਂ ਹੀ ਖਾਂਦੀ ਸੀ, ਜਿਹਦੇ ਕਰਕੇ ਦਾ ਨਾ ਹਰੀ fort ਪੈ ਗਿਆ। ਆਹ ਦੇ ਇੱਥੋਂ ਆਹ ਰਫਲਾਂ ਪਾ ਕੇ ਫਾਇਰ ਕਰਨ ਵਾਸਤੇ ਛੋਟੇ ਛੋਟੇ ਨਮੂਨੇ ਨਜ਼ਰ ਆ ਜਾਣਗੇ। ਆਪਾਂ ਇਧਰਲੇ ਪਾਸੇ ਚੱਲ ਰਹੇ ਹਾਂ। ਇਹ ਮਤਲਬ ਫੌਜ ਦੇ ਮਤਲਬ ਗਸ਼ਤ ਵਾਸਤੇ ਸੀਗਾ, ਫੌਜ ਇੱਧਰ ਆ ਜਾ ਸਕਦੀ ਸੀ ਨਾ ਤੁਰ ਫਿਰ ਕੇ, ਮਤਲਬ ਇੱਧਰੋਂ ਕਿਤੇ ਵੀ ਆਪਾਂ ਆ ਜਾ ਸਕਦੇ ਸੀਗੇ। ਇਸ ਤਰੀਕੇ ਦਾ ਬਣਿਆ ਹੋਇਆ ਸੀ ਪੋਰਸ਼ਨ। ਆਓ ਇਧਰਲੇ ਪਾਸੇ ਚੱਲ ਕੇ ਦੇਖੀਏ।
ਆ ਛੱਤਾਂ ਦੇਖੋ ਕਿੱਡੀਆਂ ਘੈਂਟ ਬਣਾਈਆਂ ਹੋਈਆਂ ਵਾ। ਤਾਂ ਆਪਣੇ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਇੱਥੇ ਆਏ ਸੀ ਨਾ, ਪਹਿਲਾਂ ਛੇਵੇਂ ਗੁਰੂ ਨਾਨਕ ਸਾਹਿਬ ਆਏ, ਕਿਉਂਕਿ ਉਹ ਤਾਂ ਇਕੱਲਾ ਕਿਲ੍ਹਾ ਹੈ ਨਹੀਂ ਸੀ, ਫਿਰ ਛੇਵੇਂ ਪਾਤਸ਼ਾਹ ਵੇਲੇ ਦਾ ਕਿਲ੍ਹਾ ਸੀਗਾ ਹੀ, ਕਿਉਂਕਿ ਅਕਬਰ ਨੇ ਸ਼ੁਰੂ ਕਰਤਾ ਸੀ। ਤੇ ਉਦੋਂ ਬਾਅਦ 'ਚ 1808 ਈਸਵੀ ਦੇ ਵਿੱਚ ਇਹ ਪੂਰਾ ਹੋ ਗਿਆ ਸੀਗਾ। ਜਹਾਂਗੀਰ ਨਾਲ ਗੁਰੂ ਸਾਹਿਬ, ਮਤਲਬ ਇੱਕ ਬਹੁਤ ਚੰਗਾ ਮਾਹੌਲ ਹੋਊਗਾ। ਗੁਰੂ ਸਾਹਿਬ ਨੇ ਆਖਿਆ ਹੋਊਗਾ ਭਾਈ ਸਾਡੇ ਪਾਤਸ਼ਾਹ ਪਹਿਲੇ ਆਏ ਆ ਇੱਥੇ ਵੀ ਗੁਰਦੁਆਰਾ ਸਾਹਿਬ ਬਣਾਓ, ਤਾਂ ਫਿਰ ਜਹਾਂਗੀਰ ਨੇ ਮੋੜੀ ਨਹੀਂ ਹੋਣੀ ਗੱਲ। ਦੇਖੋ ਵੀ ਕਮਾਲ ਦਾ ਦ੍ਰਿਸ਼, ਲੱਕੜ ਦੀ ਛੱਤ ਤੁਹਾਨੂੰ ਦਿਖਾ ਦਿਆਂ ਮੈਂ। ਆਹ ਵਾਚ ਟਾਵਰ ਸੀਗਾ, ਆਹ ਦੇਖ ਸਕਦੇ, ਆਹ ਦੇਖੋ ਲੱਕੜ, ਇਹ ਲੱਕੜ ਦੀਆਂ ਦੇਵਦਾਰ ਦੀਆਂ ਹੀ ਸੀਗੀਆਂ ਇਹ। ਇੱਥੋਂ ਆ ਗਏ, ਇੱਥੋਂ ਮਤਲਬ ਲੈ ਕੇ ਸਾਰੀ ਨਿਗਰਾਨੀ ਰੱਖੀ ਜਾਂਦੀ ਸੀ ਸ਼ਹਿਰ ਦੀ। ਇੱਥੋਂ ਸਾਰਾ ਸ਼ਹਿਰ ਤੁਹਾਨੂੰ ਦਿਸੂਗਾ, ਸਾਰਾ ਨਜ਼ਰ ਆਊਗਾ। ਬਾਜ, ਹਾਏ ਬਾਜ ਉੱਡਦੇ ਹੋਏ ਫਿਰਦੇ ਇੱਥੇ ਦੱਸਣਗੇ, ਚੀਲਾਂ ਵਗੈਰਾ, ਮਤਲਬ ਬਹੁਤ ਨੇ ਇੱਥੇ ਪੰਛੀ, ਇਹ ਸਾਰੇ ਤੁਹਾਨੂੰ ਇੱਥੇ ਨਜ਼ਰ ਆ ਜਾਣਗੇ। ਮਤਲਬ ਖੂਬਸੂਰਤ ਵਾਦੀਆਂ ਦੇ ਵਿੱਚ ਆ ਅੱਡ ਅੱਡ ਤਿੰਨ ਡਾਇਰੈਕਸ਼ਨਸ ਤੇ, ਇੱਕ ਇੱਧਰੋਂ ਤੇ ਇੱਧਰੋਂ। ਮਤਲਬ ਤੇ ਆਹ ਛੱਤ ਦੇਖੋ, ਇਹ ਛੱਤ ਰਿਪੇਅਰ ਕਰਾ ਦਿੱਤੀ ਗਈ ਹੈ ਹੂਬਹੂ ਜਿਸ ਤਰੀਕੇ ਦੀ ਪਹਿਲਾਂ ਸੀ ਛੱਤ, ਉਸੇ ਤਰੀਕੇ ਦੇ ਨਾਲ ਹੀ ਹੁਣ ਇਹ ਰਿਪੇਅਰ ਛੱਤ ਕਰਾ ਦਿੱਤੀ ਗਈ ਆ। ਆਜੋ ਹੁਣ ਆਪਾਂ ਇੱਧਰਲੇ ਪਾਸੇ ਥੱਲੇ ਜਾ ਕੇ ਦੇਖ ਕੇ ਆਉਂਦੇ ਆ। ਇੱਧਰਲੇ ਪਾਸੇ ਆਜੋ, ਆ ਥੱਲੇ ਤੱਕ ਦੇਖ ਕੇ ਆਈਏ ਕੀ ਆ। ਆਹ ਦੇਖਿਓ ਇੱਧਰਲੇ ਪਾਸੇ, ਇੱਥੋਂ ਸਿਕਿਉਰਿਟੀ ਗਾਰਡ ਖੜੇ ਹੁੰਦੇ ਸੀਗੇ। ਮਤਲਬ ਇੱਕ ਤਾਂ ਪੋਰਸ਼ਨ ਸੀ, ਇੱਕ ਥੱਲੋਂ। ਇਹ ਸੀਗਾ ਮਤਲਬ ਜਮਾਂ ਧੁਰ ਤੇ ਨਿਸ਼ਾਨਾ ਮਾਰਨ ਦੇ ਵਾਸਤੇ ਤਿੰਨ ਥਾਵਾਂ ਦਿੱਤੀਆਂ ਹੋਈਆਂ ਹਨਾ, ਕਿਉਂਕਿ ਬਰੂਦ ਬਾਬਰ ਦੇ ਵੇਲੇ ਆ ਗਿਆ ਸੀ। ਆਹ ਇੱਕ ਸੇਫਟੀ ਵਜੋਂ ਇੱਕ ਵਾਚ ਟਾਵਰ ਵੀ ਸੀ, ਇੱਕ ਨਿਗਰਾਨ ਗਾਹ ਦੇ ਵਜੋਂ ਵੀ ਇਹ ਚੀਜ਼ ਕੰਮ ਕਰਦੀ ਸੀਗੀ। ਅਸਲ 'ਚ ਇਹ ਕਿਲ੍ਹਾ ਨਾ ਅਕਬਰ ਨੇ 1590 ਦੇ ਵਿੱਚ ਆਰੰਭ ਕੀਤਾ ਸੀਗਾ। ਤੇ ਸਾਹਮਣੇ ਇੱਥੋਂ ਪਹਾੜ ਦਿਸਣਗੇ, ਵਾਦੀਆਂ ਦਿਸਣਗੀਆਂ ਤੁਹਾਨੂੰ। ਤੇ ਕੁਛ ਪਰਸਨਲ ਕਮਰੇ ਨੇ, ਆਹ ਪਰਸਨਲ ਕਮਰੇ ਨੇ ਜਿਹੜੇ ਇੱਥੇ ਮਹਿਲ ਹੁੰਦੇ ਸੀ, ਰਹੇ ਹੋਣਗੇ ਹਨਾ। ਤਾਂ ਆਪਾਂ ਬੁਰਜ ਵਾਲੇ ਪਾਸੇ ਇੱਧਰਲੇ ਪਾਸੇ ਜਾਈਏ, ਮੈਂ ਕਿਹਾ ਇਹ ਵੀ ਦੇਖ ਲਈਏ। ਤੇ ਆ ਰਿਹਾ ਜੀ ਖੂਬਸੂਰਤ ਵਾਦੀਆਂ। ਤੇ ਇੱਧਰਲੇ ਪਾਸੇ ਆਪਾਂ ਆ ਚੁੱਕੇ ਆ। ਆਹ ਸਾਰੇ ਕਮਰੇ ਸੀਗੇ ਜਿੱਥੇ ਹੁਣ ਘਾਹ ਫੂਸ ਉੱਗ ਚੁੱਕਿਆ ਹਨਾ। ਤੇ ਕਿਆ ਸ਼ਾਨਦਾਰ ਨਜ਼ਾਰਾ ਰਿਹਾ ਹੋਊਗਾ ਉਹਨਾਂ ਜ਼ਮਾਨਿਆਂ ਦੇ ਵਿੱਚ। ਸ੍ਰੀਨਗਰ, ਸ਼੍ਰੀਨਗਰ, ਸ਼੍ਰੀ ਮਤਲਬ ਸ਼੍ਰੋਮਣੀ ਚੀਜ਼ ਦੇ ਨਾਲ ਇਹ ਲਫ਼ਜ਼ ਸ਼੍ਰੀ ਲੱਗਦਾ ਵਾ। ਹਾਂਜੀ ਗੋਪੀ, ਕੀ ਕਹਿੰਦੇ ਹੋ?
ਇੱਕ ਚੀਜ਼ ਤੁਸੀਂ ਹੋਰ ਦੇਖੀ ਆ?
ਹਾਂ।
ਇੱਥੇ ਨਾ ਵੀ ਇਹ BSF ਦੇ ਅੰਡਰ ਆ।
ਹਾਂ ਹਾਂ, ਇੱਥੇ ਇਹ BSF ਦੇ ਅੰਡਰ ਕਰਕੇ ਨਾ ਬਹੁਤ ਸਾਫ਼ ਸਫਾਈ ਆ ਵਾ।
ਇੱਥੇ ਗੰਦਗੀ ਤੁਹਾਨੂੰ ਦਿਖਦੀ ਆ ਕੋਈ ਜ਼ਿਆਦਾ ਕੋਈ
ਤੇ ਇੱਧਰਲੇ ਪਾਸੇ ਆ ਦੇਖੀਏ, ਆਹ ਦੇਖੋ ਇਹਦੀਆਂ ਛੱਤਾਂ, ਆਹ ਛੱਤਾਂ ਜਮਾਂ ਓਰੀਜਨਲ ਪੁਰਾਣੀਆਂ ਨੇ। ਆਹ ਛੱਤਾਂ 'ਚ ਬਿਲਕੁਲ ਹੀ ਪੁਰਾਣੀਆਂ ਤੁਹਾਨੂੰ ਛੱਤਾਂ ਨਜ਼ਰ ਆ ਜਾਣਗੀਆਂ ਤੇ ਪੁਰਾਣੀਆਂ ਹਜੇ ਤੱਕ ਵੀ ਹਿੱਲੀਆਂ ਨਹੀਂ ਗੀਆਂ। ਕਮਾਲ ਦੀ ਬਿਊਟੀ ਇੱਧਰੋਂ ਵੀ ਦੇਖ ਸਕਦੇ ਹੋ ਤੁਸੀਂ, ਲੋਕ ਦੂਰੋਂ ਦੂਰੋਂ ਘੁੰਮਣ ਆਉਂਦੇ ਆ। Where you from?
UK।
UK? Oh wow, nice.
ਤਾਂ ਆਹ ਦੇਖੋ, ਇੱਧਰ ਖੂਬਸੂਰਤ ਵਾਦੀਆਂ ਦੇ ਵਿੱਚ ਬਹੁਤ ਸੋਹਣਾ ਦ੍ਰਿਸ਼ ਤੁਹਾਨੂੰ ਨਜ਼ਰ ਆ ਜਾਊਗਾ। ਲੱਕੜ ਦੇ ਇੱਧਰ ਵਿੱਚ ਝੀਲ ਵੀ ਨਜ਼ਰ ਆਊਗੀ। ਆਹ ਇੱਧਰਲੇ ਪਾਸੇ ਆਹਾ ਘਰ ਆ ਗਏ। ਇੱਧਰਲੇ ਪਾਸੇ ਗੁੱਪੀ ਵੀਰੇ, ਇੱਧਰੋਂ ਮਾੜਾ ਜਿਹਾ ਦਿਖਾ ਦਿਓ ਦ੍ਰਿਸ਼। 1 second please. ਇੱਧਰਲੇ ਪਾਸੇ ਤਾਂ ਸੀਨ ਲੈ ਕੇ ਦਿਖਾ ਦਿਓ ਵੀ ਇੱਧਰੋਂ ਝੀਲ ਮਤਲਬ ਆ ਜਾਣੀ ਹੈ, ਨਜ਼ਰ ਆ ਜਾਣੀ ਆ, ਵਾਦੀਆਂ ਨਜ਼ਰ ਆ ਜਾਣਗੀਆਂ, ਸਾਰੇ ਪਹਾੜ ਤੁਹਾਨੂੰ ਇਸ ਪਾਸਿਓਂ ਨਜ਼ਰ ਆ ਜਾਣਗੇ। ਦਰਸ਼ਕੋ, ਇਹ ਸੀ ਹਰੀ ਪਰਬਤ ਕਿਲ੍ਹਾ ਕਸ਼ਮੀਰ ਦੇ ਵਿੱਚ। ਕਸ਼ਮੀਰ ਦੇ ਵਿੱਚ ਆ ਗਿਆ ਡਲ ਝੀਲ ਦੇ ਕਿਨਾਰੇ ਤੇ, ਹਨਾ। 5 ਕਿਲੋਮੀਟਰ ਦਾ ਵਗਲ ਕੇ ਆਉਣਾ ਪੈਂਦਾ ਵਾ, ਜਿਸ ਪਰਬਤ ਉੱਤੇ guru nanak ਸਾਹਿਬ ਵੀ ਆਏ, ਛੇਵੇਂ ਪਾਤਸ਼ਾਹ ਜੀ ਵੀ ਆਏ ਸੀਗੇ। ਤੇ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਜਿਹੜਾ ਅੰਦਰ ਆ, ਉਹ ਛੇਵੇਂ ਪਾਤਸ਼ਾਹ ਜੀ ਨੇ ਕਰਵਾਇਆ ਸੀ। ਉਸ ਤੋਂ ਬਾਅਦ ਫਿਰ ਮੁਰੰਮਤ ਕਹਿ ਵਕਤ ਤੇ ਮਹਾਰਾਜਾ ਹਰੀ ਸਿੰਘ ਨਲੂਆ ਜੀ ਨੇ ਕਰਵਾਈ ਸੀ। ਜਿਹੜਾ ਇੱਥੋਂ ਦਾ ਰਾਜ ਭਾਗ ਸੀਗਾ, ਫਿਰ ਮਹਾਰਾਜਾ ਰਣਜੀਤ ਸਿੰਘ ਨੇ 1822 ਦੇ ਵਿੱਚ ਡੋਗਰਾ ਗੁਲਾਬ ਸਿੰਘ ਨੂੰ ਸੌਂਪਤਾ ਸੀ। ਜੰਮੂ ਕਸ਼ਮੀਰ ਦਾ ਆਖਰੀ ਰਾਜਾ ਹਰੀ ਸਿੰਘ ਹੋਇਆ ਵਾ। ਹਰੀ ਸਿੰਘ ਦਾ ਮੁੰਡਾ ਡਾਕਟਰ ਕਰਨ ਸਿੰਘ, ਉਹ ਹਜੇ ਵੀ ਹੈ, ਉਹਦੇ ਪੁੱਤ ਪੋਤੇ ਹਜੇ ਹੈਗੇ ਨੇ। ਆਹ ਸ਼ਾਨਦਾਰ ਵਿਊ ਦੇਖਿਆ ਤੁਸੀਂ, ਬਹੁਤ ਖਾਸ ਕਿਲ੍ਹਾ ਸੀ ਇਹ ਜਿਹੜਾ ਤੁਸੀਂ ਅੱਜ ਵਿਖਾਇਆ ਤੁਹਾਨੂੰ। ਸੋ ਵੀਡੀਓ ਚੰਗੀ ਲੱਗੇ ਤਾਂ ਲਾਜ਼ਮੀ ਸ਼ੇਅਰ ਮਾਰ ਦਿਓ। ਇਹ ਸ਼੍ਰੀਨਗਰ ਦੇ ਵਿੱਚ ਅਸੀਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।